ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਲਗਾਤਾਰ ਜਿਹੜੀਆਂ ਸੇਵਾਵਾਂ ਹੜ੍ਹ ਪੀੜਤ ਖੇਤਰ ਦੇ ਵਿੱਚ ਸਮਾਜ ਸੇਵੀ ਵੱਡੇ ਪੱਧਰ ਤੇ ਨਿਭਾ ਰਹੇ ਨੇ, ਜਿਸ ਤਹਿਤ ਅੱਜ ਸਾਡੇ ਤੱਕ ਜਿਹੜੇ ਪਹੁੰਚੇ ਨੇ ਰਾਜਸਥਾਨ ਤੋਂ ਜੈਸਰ ਮੰਡੀ ਤੋਂ ਜਿਹੜੇ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਤੱਕ ਸਮਾਜ ਸੇਵੀ ਪਹੁੰਚੇ ਨੇ, ਇਹਨਾਂ ਵੱਲੋਂ ਜਿਹੜੀ ਮੈਡੀਕਲ ਕਿੱਟਾਂ ਬਣਾਈਆਂ ਗਈਆਂ ਸੀ ਜੋ ਘਰ ਘਰ ਪਹੁੰਚਾਈਆਂ ਗਈਆਂ ਨੇ। ਕੁਝ ਕਿੱਟਾਂ ਇਹਨਾਂ ਦੇ ਜਾਣੀ ਕਿ ਬਚੀਆਂ ਨੇ, ਉਹ ਜਿੱਦਾਂ ਤੁਸੀਂ ਬੰਨ੍ਹ ਦੇ ਨਾਲ ਨਾਲ ਹਰੀਕੇ ਹੈਡ ਦੇ ਜਿਹੜੇ ਖੇਤਰ ਦੇ ਨਾਲ ਜਿਹੜੇ ਲੋਕ ਬੰਨਾਂ ਦੇ ਉੱਪਰ ਆਪਣੇ ਤੰਬੂ ਲਗਾ ਕੇ ਬੈਠੇ ਨੇ, ਉਹਨਾਂ ਤੱਕ ਜਿਹੜੀ ਪਹੁੰਚ ਕੀਤੀ ਜਾਵੇਗੀ, ਉਹਨਾਂ ਤੱਕ ਜਿਹੜਾ ਪ੍ਰੋਪਰ ਦਵਾਈ ਸਮਝਾ ਕੇ ਉਹਨਾਂ ਨੂੰ ਵੰਡੀ ਜਾਏਗੀ। ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਉਹਨਾਂ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਕਿ ਵੱਡੇ ਪੱਧਰ ਤੇ ਸਾਡੇ ਤੱਕ ਪਹੁੰਚੇ ਨੇ, ਕਿਉਂਕਿ ਜਿਹੜਾ ਹੜ੍ਹ ਦਾ ਜਿਹੜਾ ਏਰੀਆ ਬਣਿਆ ਹੋਇਆ ਸੀ, ਹੜ੍ਹ ਦੇ ਹਾਲਾਤ ਬਣੇ ਹੋਏ ਸੀ, ਬੜੇ ਦਰਦਨਾਕ ਹਾਲਾਤ ਸੀਗੇ। ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ?
ਇੰਦਰਜੀਤ ਸਿੰਘ ਵੀਰੇ ਮੇਰਾ।
ਕਿਹੜਾ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਰਾਜਸਥਾਨ ਤੋਂ ਸ਼੍ਰੀ ਗੰਗਾਨਗਰ ਜ਼ਿਲ੍ਹੇ ਤੋਂ ਜੈਤਸਰ ਮੰਡੀ ਤੋਂ ਆਏ ਹਾਂ।
ਠੀਕ ਹੈ ਜੀ।
ਅਤੇ ਸਾਡੇ ਏਰੀਏ 'ਚੋਂ ਵੈਸੇ ਬਹੁਤ ਸੇਵਾ ਆ ਰਹੀ ਹੈ।
ਠੀਕ ਹੈ ਜੀ।
ਅਤੇ ਸਾਡੇ ਜੈਤਸਰ ਮੰਡੀ ਦੇ ਸਾਡੇ ਭਰਾ ਜਿਵੇਂ ਗੋਵਿੰਦਾ ਮੈਡੀਕਲ ਹੋ ਗਿਆ ਅਤੇ ਜੋਸ਼ੀ ਮੈਡੀਕਲ ਹੋ ਗਿਆ ਅਤੇ ਫੰਡਿੰਗ ਪੀਸਸ ਸਾਡੇ ਐਨ ਜੀ ਓ ਚੱਲ ਰਹੀ ਹੈ, ਉਹਨਾਂ ਦੀ ਹੈਲਪ ਨਾਲ ਸਾਡੇ ਮੈਡੀਸਨ ਲੈ ਕੇ ਆਏ ਸੀ।
ਜੀ। ਜੀ। ਜੀ ਜੀ। ਜੀ ਜੀ।
ਜੇ ਚੋਂ ਲਮਸਮ ਦੋ ਸੌ ਕਿੱਟਾਂ ਸੀਗੀਆਂ, ਜਿਹੇ 'ਚੋਂ ਸਵਾ ਕੁ ਸੌ ਕਿੱਟ ਅਸੀਂ ਵਰਤਾਤੀ ਹੈ ਅਤੇ ਬਾਕੀ ਕਿੱਟਾਂ ਹੈ, ਬਾਕੀ ਅਸੀਂ ਅੱਗੇ ਚੱਲ ਰਹੇ ਹਾਂ, ਜਿਵੇਂ ਸਾਨੂੰ ਲੱਗੀ ਸੈਟਿੰਗ ਉਵੇਂ ਦੇ ਕੇ ਜਾਵਾਂਗੇ।
ਜੀ। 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 ਜੀ।
ਬਾਕੀ ਤੁਹਾਡਾ ਇਲਾਕਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ, ਸਾਡੇ ਨਾਲ ਖੜ੍ਹੇ।
ਜੀ। ਜੀ ਜੀ। ਜੀ ਜੀ।
ਅਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਬੜਾ ਬੜਾ ਧੰਨਵਾਦ ਵੀਰ ਜੀ। ਆਪਣਾ ਕੀ ਨਾਮ ਹੈ ਜੀ?
ਪਰਮਜੀਤ ਸਿੰਘ।
ਤੁਸੀਂ ਵੀ ਨਾਲ ਹੀ ਹੋ? ਇਹ ਕਿਹੜਾ ਏਰੀਆ ਜੀ?
ਹਾਂਜੀ, ਨਾਲ ਹੈ। ਰਾਜਸਥਾਨ ਗੰਗਾਨਗਰ ਤੋਂ।
ਇੱਕ ਇੱਕੋ ਜਗ੍ਹਾ ਤੋਂ ਹੀ ਆਏ ਹੋ? ਠੀਕ ਹੈ ਜੀ।
ਬਿਲਕੁਲ ਇੱਕੋ ਜਗ੍ਹਾ ਹੈ।
ਤੇ ਇਹ ਵੀਰ ਜੀ, ਜਿਹੜੀ ਮੈਡੀਸਨ ਤੁਸੀਂ ਇਕੱਠੀ ਕੀਤੀ, ਦੱਸ ਰਹੇ ਹੋ ਕਿ ਅਲੱਗ-ਅਲੱਗ ਮੈਡੀਸਨ ਜਿਹੜੇ ਮੈਡੀਕਲਾਂ ਨੇ ਤੁਹਾਨੂੰ ਪ੍ਰੋਵਾਈਡ ਕਰਵਾਈ ਆ, ਤੇ ਇਹ ਫਿਰ ਕਿਵੇਂ ਮੈਸੇਜ ਕਿਵੇਂ ਲਾਇਆ, ਕੀ ਅੱਗੇ ਸਹਿਯੋਗ ਕਿਸ ਤਰ੍ਹਾਂ ਰਿਹਾ ਤੁਹਾਡਾ ਜੀ?
ਇਹ ਵੀਰੇ ਸਟੇਟਸ ਪਾਇਆ ਸੀ ਕੁਛ ਜਿੰਨੇ ਵੀ ਮੈਡੀਕਲ ਵਾਲੇ ਮੇਰੇ ਭਰਾ ਹੈ, ਜਿੰਨੇ ਸਾਰੇ ਯਾਰ ਦੋਸਤ ਹੀ ਆ ਮੇਰੇ, ਸਾਡੇ ਨਾਲ ਹੀ ਰਹਿੰਦੇ ਆ।
ਜੀ। ਜੀ ਜੀ। ਜੀ।
ਸੋ ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ, ਜਿਵੇਂ ਕਿ ਆਪਣੇ ਗੋਵਿੰਦਾ ਮੈਡੀਕਲ ਹੋ ਗਿਆ ਅਤੇ ਹੋਰ ਜਿਵੇਂ ਤੁਹਾਨੂੰ ਮੈਡੀਕਲ ਦੱਸੇ ਸੀਗੇ, ਤਾਂ ਉਹਨਾਂ ਨੂੰ ਇੱਕ ਵਾਰੀ ਅਸੀਂ ਕਿਹਾ ਅਤੇ ਉਹ ਆਪਣੇ ਨਾਲ ਖੜ੍ਹੇ ਆ ਜੀ।
ਜੀ। ਜੀ।
ਉਹ ਕਹਿੰਦੇ ਕੋਈ ਚੱਕਰ ਨਹੀਂ ਹੈ।
ਉਹਨਾਂ ਨੇ ਆਪਣਾ ਦਸਵੰਧ ਕੱਢਿਆ ਤੇ ਇੱਥੇ ਭੇਜਿਆ।
ਹਾਂਜੀ, ਦਸਵੰਧ ਉਹ ਕੱਢਦੇ ਹੀ ਆ ਇਹ ਕਰ।
ਤੇ ਹਾਲਾਤ ਤੁਸੀਂ ਦੇਖੇ ਨੇ, ਹਾਲਾਤ ਕਿਸ ਤਰ੍ਹਾਂ ਜੀ?
ਹਾਲਾਤ ਬਾਈ ਜੀ ਬਹੁਤ ਮਾੜੇ ਆ ਅਤੇ ਆਉਣ ਵਾਲੇ ਟਾਈਮ 'ਚ ਆਪਾਂ ਨੂੰ ਇਹਨੂੰ ਜ਼ਿਆਦਾ ਲੋੜ ਪਊਗੀ ਤੁਹਾਡੀ ਸੇਵਾ ਦੀ।
ਜੀ। ਜੀ ਜੀ ਜੀ।
ਅਤੇ ਆਪਾਂ ਜਿਵੇਂ ਹੁਣ ਮੈਡੀਸਨ ਦੀ ਸੇਵਾ ਕੀਤੀ ਆ, ਆਉਣ ਵਾਲੇ ਟਾਈਮ 'ਚ ਪੰਦਰਾਂ ਵੀਹ ਦਿਨ ਮਹੀਨੇ 'ਚ ਆਪਾਂ ਡੀਜ਼ਲ ਦੀ ਸੇਵਾ ਜਾਂ ਹੋਰ ਬਿਸਤਰੇ ਵਗੈਰਾ ਹੋ ਗਏ, ਆਪਾਂ ਉਹ ਲੈ ਕੇ ਆਉਣੇ ਆ, ਕਣਕ ਦਾ ਬੀਜ ਲੈ ਕੇ ਆਉਣਾ।
ਜੀ। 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 ਜੀ।
ਸੋ ਤੁਸੀਂ ਸਾਰਿਆਂ ਨੇ ਫਿਰ ਦੁਬਾਰਾ ਹੈਲਪ ਕਰਨੀ ਹੈ।
ਜੀ।
ਬਸ ਜੀ, ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ। ਵੀਰ ਨੇ ਸੇਵਾਵਾਂ ਬਹੁਤ ਦੱਸ ਦਿੱਤੀਆਂ ਨੇ, ਅੱਜ ਜਾਇਜ਼ਾ ਵੀ ਲੈ ਲਿਆ, ਹਾਲਾਤ ਵੀ ਦੇਖ ਲਏ ਨੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਨੇ। ਹਾਲਾਤਾਂ ਤੋਂ ਦੇ ਲੱਗਦਾ ਹੈ ਕਿ ਯਾਰ ਵਾਕਈ ਇਹਨਾਂ ਲੋੜ ਹੈਗੀ ਇਹਨਾਂ ਲੋਕਾਂ ਨੂੰ?
ਹਾਂਜੀ, ਬਿਲਕੁਲ ਸਰ, ਬਹੁਤ ਜ਼ਿਆਦਾ ਲੋੜ ਹੈ ਜੀ।
ਗੰਭੀਰ ਹਾਲਾਤ ਨੇ।
ਬਿਲਕੁਲ ਗੰਭੀਰ ਹਾਲਾਤ ਨੇ।
ਜੀ।
ਅਗਾਂਹ ਤੋਂ ਵੀ ਆਪਾਂ ਹੋਰ ਸੇਵਾ ਲੈ ਕੇ ਆਵਾਂਗੇ ਜੀ।
ਜੀ।
ਹਾਂਜੀ।
ਤੇ ਕਮਰੇ ਵੇਖੇ ਨੇ, ਕਮਰੇ ਕਿਸ ਤਰ੍ਹਾਂ ਸੀਗੇ ਲੋਕਾਂ ਦੇ?
ਕਮਰਿਆਂ ਦਾ ਜੀ ਬਹੁਤ ਬੁਰੇ ਹਾਲ ਨੇ, ਕਈ ਕਮਰੇ ਟੁੱਟੇ ਹੋਏ ਵੀ ਨੇ।
ਜੀ।
ਹਾਂਜੀ, ਹਾਲਾਤ ਕਾਫੀ ਖਰਾਬ ਹੈ, ਨਾਜ਼ੁਕ।
ਜੀ ਜੀ। ਬਹੁਤ ਬਹੁਤ ਧੰਨਵਾਦ ਵੀਰਾਂ ਦਾ ਸਾਡੇ ਤੱਕ ਪਹੁੰਚਣ ਤੇ ਤੇ ਸਾਰੀਆਂ ਜਿਹੜੀਆਂ ਵੀਡੀਓ ਨਾਲ ਵੀ ਅਸੀਂ ਮੈਂਸ਼ਨ ਕਰਾਂਗੇ ਜਿੱਥੇ ਜਿੱਥੇ ਵੀਰਾਂ ਨੇ ਸੇਵਾ ਕੀਤੀ ਆ। ਹਾਲਾਤ ਦੇਖੇ ਨੇ, ਲੋਕਾਂ ਦੇ ਘਰਾਂ ਤੱਕ ਤਰੇੜਾਂ ਆ ਚੁੱਕੀਆਂ ਨੇ, ਜਿਹੜਾ ਹਰਾ ਚਾਰਾ ਬਿਲਕੁਲ ਖਤਮ ਹੋ ਚੁੱਕਿਆ, ਤੂੜੀਆਂ ਰੁੜ ਚੁੱਕੀਆਂ ਨੇ ਬਹੁਤ।